ਕਿਸ ਤਰ੍ਹਾਂ ਦਾ ਜਿਹੜਾ ਮੁਹਿੰਮ ਚਲਾਈ ਹੋਈ ਹੈ ਜੀ, ਤੁਸੀਂ ਅੱਜ ਦਿੜਬਾ ਦੇ ਵਿੱਚ ਪਹੁੰਚੇ ਹੈਗੇ ਹੋ ਤੇ ਡਿਸਟ੍ਰਿਕਟ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਪੀਸਫੁਲ ਮਾਹੌਲ ਹੈ ਜੀ, ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਜੀ ਪ੍ਰਸ਼ਾਸਨ ਵੱਲੋਂ?
ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਾਹਲ ਆਈਪੀਐਸ ਵੱਲੋਂ ਇੱਕ ਆਪਰੇਸ਼ਨ ਪ੍ਰਹਾਰ ਦੋ ਬਹੱਤਰ ਘੰਟਿਆਂ ਲਈ ਚੱਲ ਰਿਹਾ ਹੈ। ਉਹਦਾ ਅੱਜ ਸੈਕੰਡ ਡੇ ਹੈ, ਜਿਹਦੇ ਤਹਿਤ ਪਿਛਲੇ ਦੋ ਦਿਨਾਂ ਦੇ ਵਿੱਚ ਸਾਡੇ ਡਿਸਟ੍ਰਿਕਟ ਦੇ ਵਿੱਚ ਤਕਰੀਬਨ ਇੱਕ ਸੌ ਪਚਾਨਵੇਂ ਦੇ ਕਰੀਬ ਰੇਡਸ ਹੋਈਆਂ ਤੇ ਸਤਾਨਵੇਂ ਦੇ ਕਰੀਬ ਜਿਹੜੇ ਕ੍ਰਿਮੀਨਲਸ ਵਾਂਟਡ ਸੀਗੇ ਡਿਫਰੈਂਟ ਐਫ ਆਈ ਆਰਸ ਦੇ ਵਿੱਚ ਜਾਂ ਹੀਨੀਅਸ ਕ੍ਰਾਈਮਸ ਦੇ ਵਿੱਚ, ਉਹ ਸਤਾਨਵੇਂ ਦੇ ਕਰੀਬ ਗ੍ਰਿਫਤਾਰ ਕੀਤੇ ਗਏ ਆ। ਜਿਹੜੀਆਂ ਸਾਡੀਆਂ ਪ੍ਰੀਵੈਂਟਿਵ ਐਕਸ਼ਨ ਸੀਗੇ, ਅ, ਤਕਰੀਬਨ ਇੱਕ ਸੌ ਬਹੱਤਰ ਦੇ ਕਰੀਬ ਪ੍ਰੀਵੈਂਟਿਵ ਐਕਸ਼ਨਸ ਹੋਏ ਆ ਤੇ ਅ, ਤਿੰਨ ਸੌ ਅ, ਤੋਂ ਵੀ ਪਲੱਸ ਪ੍ਰੀਵੈਂਟਿਵ ਡਿਟੈਂਸ਼ਨ ਜਿਹੜੇ ਕਿ ਰਿਪੀਟਿਡ ਅਫੈਂਡਰਸ ਨੇ, ਉਹਨਾਂ ਨੂੰ ਅ, ਕਾਬੂ ਕਰਕੇ ਤੇ ਉਹਨਾਂ ਦੇ ਬਾਰੇ ਪੂਰਾ ਵੈਰੀਫਾਈ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਸੀਗੀ, ਉਹਨਾਂ ਨੂੰ ਵੈਰੀਫਾਈ ਕਰਨ ਤੋਂ ਬਾਅਦ ਰਿਲੀਜ਼ ਕੀਤਾ ਗਿਆ। ਤਾਂ ਸਾਡੇ ਡਿਸਟ੍ਰਿਕਟ ਦੇ ਵਿੱਚ ਇਸੇ ਦੌਰਾਨ ਹੀ ਜਿਹੜੇ ਟ੍ਰੈਫਿਕ ਦੇ ਡਿਫਰੈਂਟ ਵਿੰਗਸ ਨੇ ਹਰ ਸ਼ਹਿਰ ਦੇ ਵਿੱਚ ਤੇ ਪਲੱਸ ਥਾਣੇ ਦੀ ਜਿਹੜੀ ਪੁਲਿਸ ਸ਼ਾਮ ਨੂੰ ਨਾਕਾਬੰਦੀ ਕਰਦੀ ਹੈ, ਉਹਦੇ 'ਚ ਤਕਰੀਬਨ ਚਾਰ ਸੌ ਦੇ ਕਰੀਬ ਵਹੀਕਲ ਦੇ ਚਲਾਨਸ ਹੋਏ ਨੇ। ਤੇ ਐਸਐਸਪੀ ਸਾਹਿਬ ਨੇ ਬੜੀ ਬਖੂਬੀ ਪੂਰੇ ਡਿਸਟ੍ਰਿਕਟ ਨੂੰ ਤਿੰਨ ਹਿੱਸਿਆਂ 'ਚ ਵੰਡ ਕੇ ਤਿੰਨਾਂ ਐਸਪੀਜ਼ ਨੂੰ ਅ, ਅਲੱਗ-ਅਲੱਗ ਏਰੀਏ ਵੰਡੇ ਹੋਏ ਸੀਗੇ। ਸਾਡੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਸਬ ਡਿਵੀਜ਼ਨ ਦੇ ਡੀਐਸਪੀਜ਼ ਤੋਂ ਇਲਾਵਾ ਟੋਟਲ ਡੀਐਸਪੀਜ਼ ਬਾਰਾਂ ਤਾਇਨਾਤ ਨੇ, ਉਹਨਾਂ ਨੂੰ ਵੀ ਏਰੀਆਜ਼ ਵੰਡ ਕੇ ਦਿੱਤੇ ਹੋਏ ਸੀ ਤੇ ਬਹੁਤ ਬਖੂਬੀ ਸਾਡਾ ਕੰਮ ਕ੍ਰਿਮੀਨਲਸ ਦੇ ਖਿਲਾਫ, ਜਿਹੜੇ ਕਿ ਗੈਂਗਸਟਰਸ ਨੇ ਜਾਂ ਨਸ਼ਾ ਤਸਕਰਸ ਨੇ ਜਾਂ ਜਿਹੜੇ ਆ ਫਿਰੌਤੀਆਂ ਫਰੂਤੀਆਂ ਜਿਹੀਆਂ ਮੰਗਣ ਵਾਲੇ ਨੇ, ਇਹਨਾਂ ਦੇ ਖਿਲਾਫ ਪੂਰੇ ਪੰਜਾਬ 'ਚ ਹੀ ਡੀਜੀਪੀ ਸਾਹਿਬ ਵੱਲੋਂ ਬੜੇ ਤਗੜੀ ਮੁਹਿੰਮ ਚਲਾਈ ਹੋਈ ਹੈ। ਤੇ ਅਸੀਂ ਇਹਨਾਂ ਨੂੰ ਬਹੁਤ ਸਟਰੋਂਗ ਵਾਰਨਿੰਗ ਵੀ ਦੇ ਰਹੇ ਹਾਂ ਵੀ ਇਹੋ ਜਿਹੇ ਮਾੜੇ ਕੰਮਾਂ ਤੋਂ ਬਾਜ ਆ ਜਾਣ, ਨਹੀਂ ਤਾਂ ਇਹਨਾਂ ਦਾ ਜਿਹੜਾ ਸਿਸਟਮ ਹੈ ਅਸੀਂ ਟੋਟਲੀ ਤਹਿਸ ਨਹਿਸ ਕਰਨ ਤੇ ਹੁਣ ਵਚਨਬੱਧ ਹਾਂ। ਜਿੱਥੇ ਦੂਜੇ ਪਾਸੇ ਕੁਝ ਲੋਕ ਅਫਵਾਹਾਂ ਪਿੱਛੇ ਜੇ ਫੈਲਾ ਰਹੇ ਸੀਗੇ ਕਿ ਪੁਲਿਸ ਨੇ ਕੁਝ ਬੰਦਿਆਂ ਨੂੰ ਫੜ ਕੇ ਐਨਕਾਊਂਟਰ ਕਰਨਾ ਹੈ ਜਾਂ ਐਵੇਂ ਦੀ ਕੋਈ ਗੱਲ, ਜੇ ਕੋਈ ਇਹੋ ਜਿਹੀ ਅਫਵਾਹ ਫੈਲਾਉਂਦਾ ਕਾਬੂ ਆ ਗਿਆ ਤਾਂ ਉਹਦੇ ਖਿਲਾਫ ਵੀ ਬਹੁਤ ਸਖਤੀ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਕਿ ਜਿੱਥੇ ਅਸੀਂ ਵਚਨਬੱਧ ਹਾਂ ਇਹਨਾਂ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਕਰਨ ਲਈ, ਉੱਥੇ ਅਸੀਂ ਜਵਾਬਦੇਹ ਵੀ ਹਾਂ ਆਪਣੀਆਂ ਸੀਨੀਅਰ ਅਦਾਲਤਾਂ ਨੂੰ, ਆਪਣੇ ਸੀਨੀਅਰ ਅਫਸਰਸ ਨੂੰ, ਤੇ ਜਿਨ੍ਹਾਂ ਲੋਕਾਂ ਦੇ ਖਿਲਾਫ ਵੀ ਅਸੀਂ ਇਹ ਕਾਰਵਾਈ ਕਰ ਰਹੇ ਹਾਂ, ਜਿਨ੍ਹਾਂ ਦੀਆਂ ਅਰੈਸਟਾਂ ਪੈ ਰਹੀਆਂ ਨੇ ਕਾਨੂੰਨ ਮੁਤਾਬਕ, ਉਹਨਾਂ ਦੇ ਘਰਦਿਆਂ ਨੂੰ ਅਸੀਂ ਵੀ ਜਵਾਬਦੇਹ ਹਾਂ ਕਿ ਅਸੀਂ ਕਿਸੇ ਦੇ ਬੱਚੇ ਦੇ ਖਿਲਾਫ ਕੋਈ ਨਜਾਇਜ਼ ਕਾਰਵਾਈ ਜਾਂ ਕਿਸੇ ਤਰ੍ਹਾਂ ਦੀ ਕੋਈ ਨਜਾਇਜ਼ ਅਰੈਸਟ ਨ- ਜਾਂ ਕਿਸੇ ਨੂੰ ਨਜਾਇਜ਼ ਤੌਰ ਤੇ ਤੁਸੀਂ ਜੋ ਸੁਣਿਆ ਕਿ ਐਨਕਾਊਂਟਰ ਕਰਨ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਆਪਣੀ ਹਰ ਕਾਰਵਾਈ ਲਈ ਵਚਨਬੱਧ ਹਾਂ।
ਬਹੁਤ ਸਾਰੇ ਅਮਨ ਪਸੰਦ ਲੋਕ ਜਿਹੜੇ ਸ਼ਹਿਰ ਵਾਸੀ ਹੈਗੇ ਨੇ ਜੀ, ਅਜਿਹੀ ਆ ਜਿਹੜੇ ਤੁਹਾਡੀਆਂ ਮੁਹਿੰਮ ਨੇ ਉਹਨਾਂ ਨੂੰ ਦੇਖ ਕੇ ਤੇ ਘਬਰਾਹਟ ਦੇ ਵਿੱਚ ਵੀ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨਹੀਂ, ਮੈਂ ਜਿੱਥੇ ਮਹਿਸੂਸ ਕਰਦਾ ਜਿਹੜੇ ਸਮਝਦਾਰ ਲੋਕ ਨੇ, ਚੰਗੇ ਲੋਕ ਨੇ, ਕੱਲ ਮੈਂ ਵੇਖ ਰਿਹਾ ਸੀ ਮੋਹਾਲੀ ਦੇ ਕਿਸੇ ਇੰਸਪੈਕਟਰ ਸਾਹਿਬ ਨੇ ਇੱਕ ਚੈਕਿੰਗ ਦੇ ਦੌਰਾਨ ਇੱਕ ਲੇਡੀ ਨੂੰ ਕਾਰ ਦੇ ਵਿੱਚ ਸਵਾਲ ਵੀ ਕੀਤਾ ਕਿ ਤੁਹਾਨੂੰ, ਉਹਨਾਂ ਨੇ ਜਦੋਂ ਦੱਸਿਆ ਵੀ ਅਸੀਂ ਆਹ ਮੁਹਿੰਮ ਚਲਾਈ ਹੋਈ ਹੈ, ਤਾਂ ਤੁਹਾਨੂੰ ਇਸ ਮੁਹਿੰਮ ਨਾਲ ਜਾਂ ਐਵੇਂ ਦੀ ਚੈਕਿੰਗ ਨਾਲ ਕੋਈ ਤਕਲੀਫ ਹੁੰਦੀ ਹੈ, ਤਾਂ ਉਹਨਾਂ ਨੇ, ਜਾਂ ਬੇਆਰਾਮੀ ਹੁੰਦੀ ਹੈ, ਤਾਂ ਉਹਨਾਂ ਨੇ ਕਿਹਾ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਸਾਡੀ ਸੁਰੱਖਿਆ ਲਈ ਕਰ ਰਹੇ ਹੋ। ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਜੋ ਵੀ ਕਰ ਰਹੀ ਹੈ, ਦਿਨ ਰਾਤ ਲੱਗ ਕੇ ਲੋਕਾਂ ਨੂੰ ਵਧੀਆ ਸੁਰੱਖਿਅਤ ਜੀਵਨ ਦੇਣ ਲਈ ਤੇ ਸੁਰੱਖਿਆ ਦੀ ਭਾਵਨਾ ਉਹਨਾਂ 'ਚ ਆਵੇ, ਇਸ ਲਈ ਅਸੀਂ ਕੰਮ ਕਰ ਰਹੇ ਹਾਂ।
ਕੁਝ ਲੇਬਰ ਕਲਾਸ ਦੇ ਲੋਕ ਸਰ ਤੁਹਾਡੇ ਨਾਲ ਅੱਜ ਵਿਚਾਰ ਵਟਾਂਦਰਾ ਵੀ ਕਰਦੇ ਹੋਏ ਨਜ਼ਰ ਆਏ, ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਹੋਇਆ?
ਉਹ ਕੋਈ ਬੰਦਾ ਮੋ- ਮੋਟਰਸਾਈਕਲ ਤੇ ਸੀਗਾ, ਉਹ ਕੋਈ ਇਨਫੋਰਮੇਸ਼ਨ ਦੇਣਾ ਚਾਹ ਰਿਹਾ ਸੀਗਾ ਤੇ ਉਹ ਬਕਾਇਦਾ ਉਹਦਾ ਮੈਂ ਟੈਲੀਫੋਨ ਨੰਬਰ ਵਗੈਰਾ ਨੋਟ ਕੀਤਾ ਤੇ ਮੈਂ ਉਹਨੂੰ ਆਪ ਕਾਲ ਕਰਕੇ ਉਹ ਕੀ ਇਨਫੋਰਮੇਸ਼ਨ ਦੇਣਾ ਚਾਹ ਰਿਹਾ ਸੀ, ਮੈਂ ਉਹਦੇ ਨਾਲ ਦੁਬਾਰਾ ਰਾਬਤਾ ਕਾਇਮ ਕਰੂੰਗਾ।
ਸਰ, ਕੁਝ ਸ਼ਹਿਰ ਦੇ ਲੋਕ ਸਰ ਕੁਝ ਜਿਹੜੇ ਹੈਗੇ ਚਲਾਨਾਂ ਤੋਂ ਬੜੇ ਪਰੇਸ਼ਾਨ ਨੇ, ਲੋਕਲ ਬੰਦਿਆਂ ਦੇ ਸਰ ਨੋ ਪਾਰਕਿੰਗ ਦੇ ਚਲਾਨ ਕੱਟੇ ਜਾ ਰਹੇ ਨੇ, ਉਸ ਨੂੰ ਸਰ ਕਿਵੇਂ ਦੇਖਦੇ?
ਦੇਖੋ, ਨੋ ਪਾਰਕਿੰਗ ਨਹੀਂ, ਸਾਡੀ ਜਿਹੜੀ ਇਹ ਵਿਸ਼ੇਸ਼ ਮੁਹਿੰਮ ਹੈ, ਇਹਦੇ 'ਚ ਅਸੀਂ ਸਟ੍ਰੈਸ ਦਿੱਤਾ ਹੋਇਆ ਹੈ ਜਿਹੜੇ ਕਿ ਟ੍ਰਿਪਲ ਰਾਈਡਿੰਗ ਜਾਂ ਵਿਦਆਊਟ ਨੰਬਰ ਪਲੇਟ। ਹੁਣ ਵਿਦਆਊਟ ਨੰਬਰ ਪਲੇਟ ਉਹੀ ਬੰਦਾ ਚਲਾਊਗਾ ਵਹੀਕਲ ਜਿੰਨੇ ਕੋਈ ਕ੍ਰਾਈਮ ਕਰਨਾ। ਸੋ ਸਾਡੀ ਵਿਸ਼ੇਸ਼ ਮੁਹਿੰਮ ਜਿਹੜੀ ਉਹ ਵਿਦਆਊਟ ਨੰਬਰ ਪਲੇਟ ਤੇ ਟ੍ਰਿਪਲ ਰਾਈਡਿੰਗ ਦੇ ਖਿਲਾਫ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਨੋ ਪਾਰਕਿੰਗ ਦੇ ਇਸ ਸ਼ਹਿਰ 'ਚ ਕੋਈ ਚਲਾਨ ਹੋ ਰਹੇ ਨੇ, ਅਸੀਂ ਉਹ ਆਪਣੀ ਟ੍ਰੈਫਿਕ ਵਿੰਗ ਨੂੰ ਜਾਂ ਉਹਨਾਂ ਨੂੰ ਬਰੀਫ ਕਰ ਦਾਂਗੇ ਕਿ ਇਹੋ ਜਿਹੇ ਅ, ਤੇ ਜ਼ਿਆਦਾ ਜ਼ੋਰ ਨਾ ਦੇਣ। ਲੇਕਿਨ ਫਿਰ ਵੀ ਆਪਾਂ ਨਹੀਂ ਕਹਿ ਸਕਦੇ ਕਿ ਰੋਂਗ ਪਾਰਕਿੰਗ ਕਰਨ ਲਈ ਕਿਸੇ ਨੂੰ ਉਤਸ਼ਾਹ ਵੀ ਨਹੀਂ ਕਰ ਸਕਦੇ। ਲ- ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਉਹ ਆਪਣੀ ਪਾਰਕਿੰਗ ਵਗੈਰਾ ਸਹੀ ਤਰੀਕੇ ਨਾਲ ਕਰਨ। ਉਸੇ ਕਰਕੇ ਬ੍ਰੇਕਅਪ ਮੈਂ ਇਸ ਟਾਈਮ ਨਹੀਂ, ਮੈਂ ਤੁਹਾਨੂੰ ਪੂਰੇ ਡਿਸਟ੍ਰਿਕਟ ਦਾ ਬ੍ਰੇਕਅਪ ਦਿੱਤਾ। ਜਿੱਦਣ ਅਸੀਂ ਕਨਕਲੂਡ ਕਰਾਂਗੇ ਆਪਣੇ ਪੂਰੇ ਬਹੱਤਰ ਘੰਟੇ, ਤੇ ਉਸ ਤੋਂ ਬਾਅਦ ਤੁਹਾਨੂੰ ਆ ਕੇ ਇੱਥੇ ਬਰੀਫ ਕਰਕੇ ਤੁਹਾਨੂੰ ਸਬ ਡਿਵੀਜ਼ਨ ਵਾਈਜ਼ ਵੀ ਬ੍ਰੇਕਅਪ ਦੇਵਾਂਗੇ ਅਸੀਂ।